उसकी दूध की भी गारंटी होगी। पूरी लंगड़दार भैंस है, अभी कच्ची कच्ची है ये है।
पैसे तो बहुत हैं।
कितने मांगे?
1.40।
ये तो क्या मांगा?
बहुत पैसे मांग लिया।
पूरे आप भजना आए, कहीं भी मंगे आए हैं तेरे वास्ते।
ਕਿਹੜੀ?
ਕਿਵੇਂ?
ਆ ਜਿਹੜੀ ਤਾਜੀ ਸੂਈ ਦੀ।
ਆ ਜਿਹੜੀ ਕਹਦੇ ਕਹਦੇ ਵੀਰ ਬਣ ਕੇ।
ਨਹੀਂ, ਲੈ ਜਾ।
ਉਹ ਗੱਲਾਂ 'ਚ ਕੋਈ ਫਾਇਦਾ ਨਹੀਂ ਐ ਢਿੱਡੋਂ, ਤੈਨੂੰ ਪਤਾ ਮੇਰੀਆਂ ਆਦਤਾਂ ਦਾ।
ਤੰਤ ਵਾਲੀ ਗੱਲ ਆ।
ਨਹੀਂ ਮੇਰੀ ਜਾਨ।
ਇੱਕ ਗੱਲ, ਦੁੱਧ 15 ਕਿਲੋ ਦੂੰ ਮੈਂ ਤੜਕੇ ਨਾ ਬੱਚਾ ਚੰਗਾ ਕੇ, ਜੇ ਉਹ ਵੀਡੀਓ ਜੇ ਨਹੀਂ ਯਕੀਨ ਤੂੰ ਦੇਖ ਲੈ ਭਾਵੇਂ।
ਆ ਦੂਜੀ ਦਾ।
ਬਹੁਤ ਚੰਗਾ।
ਕਿਹੜੀ ਦਾ?
ਇਹਦਾ।
ਇਹਦਾ?
ਪੰਜ ਤਾਂ ਨਹੀਂ।
ਨਹੀਂ, ਲੈ ਜਾ।
ਜੋੜਾ ਹੀ ਦੱਸ ਦੇ ਭਜਨ ਵੀ ਐਂ ਲੈ ਜਾ।
ਕਹੀਂ ਸਿਰ ਮੈਂ ਤੂੰ ਨਾ ਕੁਛ ਕਹੀਂ ਚੰਗਾ।
क्या कह रहे हैं?
ਜੋੜਾ ਕਿਵੇਂ ਲੈ ਲਾ?
तो ये कितना कह रहे हैं? देखो आओ, ये क्या कह रहे हैं जोड़े का?
ऐसे एक को कह रहा पांच थनी को 45 कह रहा था, 40 40 उसको कह रहा, इसको 35 कह रहा, कितने की ले?
अब ना तो मैं नीचे की लूँगा चाचा, मेरी बात सुनो।
ओ नहीं, वो बात नहीं यार, तू ऐसे क्यों हाथ छीन रहा है? जब मैंने ले ली तो मेरे से बात तो कर भी चाचा, इतने की हो रही है।
मेरी बात सुनो, मैं तुम बताऊँ, दो किसी का मालिक कच्चा पैसा कहना सही नहीं है। मुझे जो है भैंस नीचे की लेनी है, मैं तुम बताऊँ, हाँ, मेरे पास ऊपर का गिराक है, वो ले ली।
ਮੈਨੂੰ ਤਾਂ 40 ਕਿਹਾ ਸੀ, ਉਹਨੇ 35 ਕਿਹਾ।
35 ਕਹਿੰਦਾ।
ਹਾਂ, ਬਸ ਸਰਦੀ ਹੁੰਦੀ ਹੈ, ਲੈ ਲੈ।
हाँ।
10 ਦੀ ਹੁੰਦੀ ਹੈ, ਲੈ।
अब ना।
ਭਜਨ।
ना ना, रहने दे।
ਮੈਂ 2 ਮਿੰਟ ਹੀ ਲਾਉਣਾ ਫੋਨ।
मैं कह रहा हूँ तो मैं इसको मना कर रहा हूँ, तो मैं थोड़ी मैं समझ नहीं किया।
ਕੱਚੀ ਗੱਲ ਕਰਦੇ ਯਾਰ, ਇਹ ਤਾਂ ਮੰਨਦਾ ਹੈ ਮੈਂ ਕਰਦੇ ਹੈ। ਹੋਰ ਕੀ ਰਹਤਾ ਲਾਸਟ ਕੀ ਰਹਤਾ? 1 ਰੁਪਿਆ ਛੱਡੀ ਗੌਰ ਦੇ ਬਾਰੇ, ਤੂੰ ਵੀ ਜਾ ਲੈ ਜਾਓ ਤੇ ਜਾਓ ਕਈ ਵੀਰ ਬਣੇ, ਇੱਕ ਪੈਸਾ ਵੀ ਨਾ ਛੱਡੀ ਵੀਰ ਬਣੇ।
ਬੱਚਾ ਥੋੜੀ ਇੱਧਰ ਆ ਇਹ ਓਏ ਮਹਾ ਨਹੀਂ ਕੰਮ।
मेरी बात सुन ले।
ਉਹ ਖੜ ਜਾ ਇੱਕ ਮਿੰਟ, ਤੈਨੂੰ ਕਿਹੜਾ ਕਹੀ ਜਾਂਦਾ।
और सुन ले, पहले मेरी बात सुन।
ਬਰਕਤ ਬਰਕਤ ਹੋ ਰਹੀ ਹੈ ਜੀ। ਟਮਾਟਰ ਨਸ਼ਾ ਇੰਨਾ ਸਵੇਰੇ ਯਕੀਨ।
और मेरे पास नहीं रहती साई।
ਝੋਟੀ ਦਾ ਯਾਰ।
ਨਾ ਨਾ, ਮੈਂ ਤਾਂ ਫੜੀ ਹੀ ਨਹੀਂ ਤੋਂ।
अबे यार, जो भी है निकाल। ਭਜਨ, ਦੋਨੇ ਹੀ ਝੋਟੀਆਂ ਤੇਰੀਆਂ ਮੈਂ ਆਪਦੇ ਤਰਫੋਂ ਲੈਣਾ।
ਲੈ ਜਾ ਫਿਰ, ਲੈ ਜਾ ਯਾਰ।
ਪਰਮਾਤਮਾ ਦੀ ਕਸਮ ਆ, ਮੈਂ ਤੈਨੂੰ ਕੱਚੀ ਗੱਲ ਨਹੀਂ ਕਹਿੰਦਾ। ਜੇ ਤਾਂ ਕੋਈ ਉਹੋ ਜਿਹੀ ਗੱਲ ਆ ਤਾਂ ਕਰ ਦੇਣਾ, ਨਹੀਂ ਤੇਰੀ ਮਰਜ਼ੀ।
ਉਧਰ ਪਾਸੇ ਕਰ।
ਕਿੱਥੇ
चाचा मैं नीचे लूंगा लाख से।
ਬਾਲੀਆਂ ਗੱਲਾਂ ਨਹੀਂ, ਦੋ ਅਸਰ ਦੀਆਂ ਕਰਦੇ ਆ।
ਨਹੀਂ
ਇੱਕ ਤੈਨੂੰ ਮੈਂ ਹੋਰ ਦੱਸਦਾ, ਇਹ ਮੈਂ ਇੱਧਰ ਭੱਜਨੇ ਮੇਰੀ ਰੱਖਣੀ ਨਹੀਂ।
ਜਾਣ ਦੇ ਕੋਈ ਡੱਕਾ ਨਹੀਂ ਆਪਾਂ ਨੂੰ, ਮੈਨੂੰ ਰੁਪਈਏ ਲੱਗੀ ਜਾਂਦੇ ਆ ਮੈਨੂੰ। ਤੇਰਾ ਕਰਕੇ ਕਿਹਾ ਮੈਂ ਹੋਰ ਨੂੰ ਕਿਸੇ ਗੱਲ ਕਹੀ ਨਹੀਂ ਜਿਹੜੀ ਤੈਨੂੰ ਕਹੀ ਹੈ।
ਮੈਨੂੰ ਪਰਮਾਤਮਾ ਦੀ ਕਸਮ ਲੱਗੇ, ਮੈਂ ਤਾਂ ਜਿਹੜਾ ਹੈ ਉਹੀ ਹੈ।
ਹਾਂ, ਕੋਈ ਗੱਲ ਨਹੀਂ, ਉਹ ਤਾਂ
ਮੈਂ ਜਿਹੜੀ ਗੱਲ ਤੈਨੂੰ, ਮੈਂ ਇੱਕ ਗੱਲ ਨੂੰ ਤੈਨੂੰ ਕਹਿੰਦਾ ਵੀ ਇਹ ਬੰਦਾ ਆਪਣਾ ਨਵਾਂ ਚੱਲਿਆ ਹੋਇਆ, ਸ਼ੋਰ ਦਾ ਕੰਮ ਹੋਣਾ, ਇਹਨੂੰ ਸ਼ੋਰ ਦਾ ਕੰਮ ਹੋਣਾ
ਇਹਨੂੰ ਠਾਉਣਾਗਾ, ਇਹਨੂੰ ਠਾਉਣਾ।
ਮੰਝਾਂ ਵੀ ਚੰਗੀਆਂ ਦੋਨੇ ਚੰਗੀਆਂ। ਝੋਟੀ ਚ ਔਰਲੀ ਝੋਟੀ ਦੁੱਧ ਨੂੰ ਯਕੀਨ 16 ਕਿਲੋ ਦਿੱਤਾ ਝੋਟੀ 8 ਕਿਲੋ ਟਾਈਮ ਦਾ ਬੋਲ ਖਾਲੀ।
ਇਹਨੇ ਤਾਜੀ ਸੂਈ ਨੇ,
ਹਾਂ, ਤਾਈ ਸੂਈ ਤੜਕੇ 2-2.5 ਕਿਲੋ ਬੋਲੀ ਕੱਢ ਕੇ ਫਿਰ ਚੜਾ ਕੇ ਲੈ ਆ। ਉਹਦੇ ਨਾਲ ਮੈਂ ਦੂਜੀ ਆ ਗਈ ਤਾਂ ਕਰਕੇ ਲਿਆ।
ਇਹਨੇ 16 ਕਿਲੋ ਦਿੱਤਾ ਪਹਿਲਾਂ
ਵੀਡੀਓ ਦੇਖੀ ਨੀ ਮਾੜੀ ਵੀਡੀਓ ਸ਼ੋਰ ਕੋਲ ਨਹੀਂ
ਕਰਦਾ ਹੁਣ ਬਾ ਹੁਣ ਨਹੀਂ
ਗਿਆ।
कैसे चाचा बात तो
ਵਾਸਤੂ ਕਰ ਲੈ।
ਨਹੀਂ
ਤੁਝੇ ਕਿਆ
ਓਏ ਇੱਧਰ ਤਾਂ ਹੋ ਜਾ, ਕੀ ਰਹਿ ਗਿਆ ਤੇਰਾ?
ਭੱਜ ਨੂੰ ਰਿਆ ਜਾ, ਉਹ ਭੱਜ ਲੈ
ਓ ਉਹਦੇ ਕੋਲ ਜਾ, ਮੇਰੇ ਨਾਲ ਤਾਂ ਗੱਲ ਹੀ ਨਾ ਕਰ।
ਨਹੀਂ ਮੰਗਾ, ਨਹੀਂ ਨਹੀਂ ਮਹਾ ਨਹੀਂ ਮੰਗਾ, ਮਹਾ ਨਹੀਂ ਹੁਣ ਤੇਰੇ ਕੰਮ ਮੈਨੂੰ ਵੱਧ ਲੱਗੇ ਨੇ ਪੈਸੇ।
ਇੱਧਰ
ਬਾਲੇ ਵਾਰ ਲਈ ਨੇ ਮਈਆਂ।
ਉਹ ਕੱਲੀ ਲੈ ਲਾ ਤੂੰ ਬਸ।
ਦੇ ਦੇ ਯਾਰ, ਮਾਰ ਨਾ ਕੋਈ ਨਹੀਂ।
ਮੈਂ ਮਾਨ ਨਾਲ ਕਹੀ ਜਾਣੇ ਨੂੰ ਮੈਂ ਮੁੜਦਾ ਯਾਰ 16 ਸਰੀ ਮੈਂ ਯਾਰ, ਮੈਂ ਕਿਹਾ
ਭਜਨ ਤੇਰੀ ਮਰਜ਼ੀ,
आओ रहने दो।
ਫਿਰ ਲੈ ਵਗ ਜਾ ਤੂੰ, ਵਗ ਹੀ ਜਾ ਭਲਾ,
ਭਜਨ ਤੇਰੀ ਮਰਜ਼ੀ।
अरे तो
ਭਲਾ ਵਗ ਹੀ
ਉਹ ਕੋਈ ਨਾ ਪੁੱਤ, ਕੋਈ ਨਾ,
तेरे घर थोड़ी रहेंगे यार,
ਜਾ ਭਲਾ, ਵਗ ਜਾ ਭਲਾ।
ਉਹ ਤੂੰ ਇਹਨੂੰ ਗੁੱਸਾ ਕਿਉਂ
पर तेरे घर
ਆ ਲੈ
ਕਰਦਾ?
अरे उसमें तेरे घर थोड़ी रहना आए हैं यहाँ को।
ਤੁਝੇ ਪਤਾ ਅਬੇ ਤੈਨੂੰ ਪਤਾ ਨਹੀਂ ਬੇਟੇ, ਤੈਨੂੰ ਪਤਾ ਨਹੀਂ,
अरे अच्छा एक मिनट एक मिनट एक मिनट। हाँ तो तेरे घर रहना आए हैं
ਕਰ ਦੇਣਗੇ ਬਸ ਉਹ ਰਹਿਣ ਦੇ।
ਨਹੀਂ ਮੈਂ ਕਿਹਾ ਹੁੰਦਾ ਹੁਣ ਗੱਲ ਆ ਉੱਚੀਆਂ ਆਪਦੀਆਂ
ਮੈਨੂੰ ਲੇਕਿਨ ਕੀ ਕਹਿਣਾ ਮੈਨੂੰ ਕੱਲ
ਡੈਂਗੇ ਡੈਂਗੇ ਲੈ ਜਾ ਦੋਨੇ ਫੜ ਕੇ ਤੇਰੇ ਵਾਸਤੇ ਕਸਮ ਨਹੀਂ ਨਹੀਂ ਮੈਂ ਮੰਗਿਆ ਮੋੜ ਮੋੜਦਾ ਫਿਰ ਬਸ।
ਮਾਰੀ ਜਾਂ ਨਾ ਭਕਾਈ ਹੋ ਰਹੀ ਜਾਂ ਕੰਮ ਸਸਤਾ
ਉਹ ਜਾ ਯਾਰ, ਮੈਂ ਕਿਹਾ ਫਿਰ ਮੋੜੂ ਤੈਨੂੰ ਮੈਂ ਯਾਰ।
बस सुने को
ਨਹੀਂ ਮਹਾ ਨਹੀਂ,
ਕਰ ਪਾਸ
ਬੱਚੇ ਤਾਂ ਲਾ ਲਾ ਪਹਿਲਾਂ, ਬੱਚੇ
ਨਹੀਂ ਮਹਾ ਨਹੀਂ
पहले
ਲਾ, 10 ਰੁਪਏ
ਜਿਆਦੇ ਬਾतें
ਮਹਾ ਨਹੀਂ
ਬੱਚੇ ਤਾਂ ਲਾ ਲਾ।
ਮਤ ਕਰ,
ਨਹੀਂ ਮਹਾ ਵੀਰ ਬਣ ਕੇ ਨਹੀਂ ਮੈਨੂੰ ਕਸਲੀ ਲਾਈ ਜਾਂਦੇ ਅਸਰ ਕੰਮ ਕਰ ਦਾ ਕਾਰਨ ਮੈਂ ਆ ਨਹੀਂ ਕਰੀ ਕਿਤੇ ਬਸ।
ਹੁਣ ਕੀ ਕਹਿਣਾ
ਤੜਕੇ ਇਹ 10 ਕਰ ਗਾ ਕੇ ਦੇ ਨਹੀਂ ਵੀ ਨਹੀਂ ਕਿਸੇ ਨੂੰ ਪੁੱਛਿਆ ਬਸ।
ਕੰਮ ਸਸਤਾ ਕਰ ਪੁੱਛਦਾ ਹੁਣ
ਅਸਰ ਕੰਮ ਮੈਂ ਇਕੱਲੇ ਦੇ ਲਾਈ ਜਾਂਦੇ ਕਸਮ ਬਸ, ਨਹੀਂ ਕਿਹਾ ਮੈਂ ਕਿਸੇ ਨੂੰ।
ਐ ਹੋਊ ਯਾਰ, ਇਹ ਜੋ ਕੁਛ ਮਰਜ਼ੀ ਕਹੀ ਜਾਵੇ
दोनों का
ਉਹ ਮੈਂ
ਐ ਹੋਣਗੇ।
ये पहले बता तो दे कैसा
ਦੇਖੋ ਬਈ ਐ ਹੋਣਗੇ ਜੋੜਾ।
जोड़ा नहीं, जोड़ा क्या करना पड़ेगा?
ਉਰੇ ਉਰੇ
ਇਹ
क्या जोड़े के पैसे न देने।
ਸੁਣ ਤੇ ਮੈਂ ਇੱਕ ਮਿੰਟ ਪੁੱਤ ਗੱਲ ਹੁੰਦੀ, ਇੱਕ ਮਿੰਟ।
ਪਾਸੇ ਹੋ ਜਾ, ਪਾਸੇ ਹੋ ਜਾ ਤੁਸੀਂ, ਪਾਸੇ ਹੋ ਜਾ ਦੋਨੇ ਜਣੇ।
ਮੈਂ ਜਿਵੇਂ ਤੈਨੂੰ ਉਹ ਜੋੜੀ ਮੇਰੇ ਨਾਲ ਗੱਲ ਕਰ ਤੂੰ ਪਹਿਲਾਂ ਮੇਰੇ ਨਾਲ ਗੱਲ ਕਰ, ਜਿਹੜੀ ਮੈਂ ਤੇਰੀ ਜੋੜ ਕੋਈ ਲੈਣਾ, ਜਿਵੇਂ ਮੈਂ ਕਹਿੰਦਾ
ਜੋੜੀ ਹਾਂ ਜੋੜੀ ਉਹ ਮੰਗੀ ਜਾਂਦੇ ਆ।
ਮੇਰੇ ਤੇ ਤੈਨੂੰ ਉਹ
ਇੱਕ ਗੱਲ ਆ, ਮੈਂ ਰਵਾਹ ਨਹੀਂ ਪਾਇਆ।
ਤੂੰ ਤਾਂ ਲੈ ਹੀ ਲੈ ਕੇ ਬਾਬਾ, ਮੇਰੀ ਥੋੜੀ ਜੜੀ ਹੈ ਬਾਈ ਬਣ।
ਮੇਰੀ ਵੀ ਮੈਂ ਕਿਹਾ ਇੱਕ ਮਿੰਟ, ਇੱਕ ਮਿੰਟ ਪੁੱਤ, ਇੱਕ ਮਿੰਟ, ਇੱਕ ਮਿੰਟ ਦਾ ਖੜ ਜਾ, ਇੱਕ ਮਿੰਟ।
2 ਮਿੰਟ ਪੁੱਤ, ਪਹਿਲੇ 2 ਮਿੰਟ, 2 ਮਿੰਟ ਮਾਂ, 2 ਮਿੰਟ ਤਾਂ ਰੁਕ ਜਾ।
ਤੇ ਮੈਂ ਇੱਕ ਮਿੰਟ ਜਿਹੜੀ ਸੁਣ ਲੈ, ਜਿਹੜੀ ਤੈਨੂੰ ਮੈਂ ਕਹਿੰਦਾ ਮੇਰੀ ਵੀ ਰੱਖ ਲੈ।
ਧਰਮੀਆਂ ਬਾਅਦ ਝੂਠ ਕੋਲ ਮੈਂ ਤੀਸਰਾ ਗੇੜਾ ਆਦਮੀ ਕਾ ਫੇਰ। ਹਾਂ, ਤੇਰੀ ਰੱਖੀ ਹੈ ਕਸਮ ਬਸ, ਤੇਰੀ ਰੱਖੀ ਹੈ, ਹੋਰ ਮੈਂ ਕਿਹਾ ਉਹ ਗੱਲ ਪੁੱਛ, ਆਪ ਜਾ ਕੇ ਪੁੱਛ ਲੈ ਕੀ ਕਿਹਾ ਉਹਨੂੰ, ਕਿੰਨੇ ਕਿੰਨੇ ਕਿਹਾ ਅਲੱਗ ਅਲੱਗ ਬਹੁਤ ਹੀ
ਆ 15 ਦਾ ਤੈਨੂੰ ਕਹਿਤਾ, ਤੂੰ ਵੀ ਮੰਨ ਲੈ, ਤੂੰ ਮੇਰੀ ਮੈਨੂੰ ਵੀ ਪਰਮਾਤਮਾ ਦੀ ਕਸਮ।
ਨਾ ਪਤਾ ਨਹੀਂ ਮੈਂ
ਤੇ ਮੈਂ 2 ਮਿੰਟ ਦੋਨੇ ਮੈਂ ਲੈਣਾ, ਇੱਕ ਮਿੰਟ ਰੁਕ ਜਾ।
ਮੈਂ ਲੈ ਰਿਹਾ
ਦੱਸੋ।
ਕਹਿ ਤਾਂ ਤੈਨੂੰ ਦੇਂਗੇ
ਜਦ ਡੰਗ ਦਾ ਇਹ ਵੀ ਮਰਦਾ, ਇਹ ਵੀ ਗਰੀਬ ਆਦਮੀ ਹੈ।
ਯਾਰ ਮੇਰੇ ਵੀ ਮੈਨੂੰ ਨਹੀਂ ਕੁਝ ਬਣਦਾ, ਮੈਂ ਵੀ ਬਣਦਾ।
ਇਹ ਵੀ ਗਰੀਬ। 2000 ਹੋਰ ਪਾ
ਹਜ਼ਾਰ ਦਾ ਮੈਂ ਸਰ ਤੇ ਬਾਹਰ ਦੇ
ਪਾਸ ਮੈਂ ਕਰਕੇ ਮੈਂ
मेरी बात सुनो, चलो, एक मिनट दोनों।
ਕਹਿਣਾ ਬਸ।
ਕਹਿ ਦੇ ਇੱਕ ਗੱਲ।
ਤੂੰ ਕਹਦੇ।
ਤੂੰ ਕਹਦੇ ਮੰਗੇ ਐਂ ਕਰ ਦੇ।
ਅਸੀਂ ਤਾਂ ਨੇ ਆਏ ਵੇਖ ਜੀ, ਹੋਰ ਕਿੰਨੇ ਦੀ?
ਹੋਰ ਜਦ ਐਂ ਕਹਿ ਵੀ
ਇੱਕ ਵਾਰੀ ਕਹਦੇ ਬਸ, ਤੈਨੂੰ ਮੋੜਦਾ ਨਹੀਂ। ਬਾਲੀ ਦੂਰ ਆ, ਬਾਲੇ ਲੱਗੀ ਆ, ਐ ਐ ਲੱਗਦਾ।
ਲੈ ਵੀ ਕਿੱਥੇ ਕਿਲੇ ਨੂੰ।
अच्छा, थन हो गया इसका।
वो तो पास करके भी देख लेगा, उठ खड़ेगा।
थान लगी है। कितनों कह रहे हैं?
ए, तू पागल हो जा।
मुझे हिंदी में बता दो, हिंदी में।
तू पागल हो जाना बेटे।
कितों कह रही है?
कितने वो तो वही 25 को कह के 20 को कह रहा, कितने?
ਹੋਰ ਸਰਦਾਰ ਜੀ, ਕੀ ਹਾਲ ਮਹਾਰਾਜ ਜੀ?
ठीक है।
ਹੁਣ ਲਈ ਜਾਂਦੇ ਆ ਜੀ, ਮੈਂ ਪਰਾਂ ਹੋ ਜਾ।
ਬਾਲਾ ਵਧੀਆ।
ਠੀਕ ਹੈ।
हाँ ठीक है ਹੁਣ।
ਢਿੱਲਾ ਮੈਂ ਦੱਸੇ ਗੋਲਡਨ ਦੱਸੇ ਤੂੰ ਨਿਕਲਣੇ।
ਕੋਈ ਜਾਇਜ਼।
ਇੰਨੇ ਪੱਕੀ ਮੈਂ ਮੰਗ ਸਵਾਦ ਫੇਰ ਆ ਮੇਰਾ ਜਟਾਣਾ ਕੈਂਚੀਆਂ।
ਉਹ ਬੱਲੇ।
ਮੈਂ ਜਾਣਦਾ ਚੰਗੀ ਤਰ੍ਹਾਂ ਤੁਹਾਨੂੰ। ਹਾਂਜੀ, ਐਂ ਕਰ ਲੈ, ਮੈਂ ਤੇ ਖੜ ਜਾ, ਮੱਝ ਨੂੰ ਘਰਕਾ ਦੇ ਖਾਂ, ਜਾਨ ਨਿਕਲ ਜਾਵੇ, ਮੇਰੀ ਵੀ ਨਿਕਲ ਜਾਵੇ ਜਾਨ ਤੇ ਉਹਦੀ ਵੀ ਨਿਕਲ ਜਾਵੇ, ਲੈ ਕੇ ਨਿਕਲ।
ਰੋਜੀ ਦੀ ਕਸਮ ਮੰਗਿਆ ਵੜਦੀ ਹੈ, ਆਏ ਆਈ ਹੋਈ ਹੈ, ਕੀ ਕਰੇਗਾ? ਠੀਕ ਹੈ ਬਸ।
ਤੇਰੀ ਖੜ ਜਾ।
ਇਹ ਨਹੀਂ ਰਾਹ ਦਿੱਤਾ ਇਹਨੂੰ, ਐ ਤੇ ਐਂ ਕਹਿਤਾ ਵੀ ਬੱਚਾ ਲਾ ਲਾ।
ਖੜ ਜਾ, ਬੋਲਣਾ, ਤੇਰੀ ਇੱਜ਼ਤ ਕਰਦਾ ਪਿਆ ਮੈਂ। ਆ ਸਾਈ ਉਸ ਬੰਦੇ ਦੀ ਸੀਗੀ, ਤੇਰੇ ਅੱਗੇ ਝੂਠ ਬੋਲਿਆ ਮੈਂ?
ਕਿਹੜੇ ਦੀ?
ਹੋਰ ਦੀ ਬੰਦੇ ਦੀ ਸੀਗੀ, ਤੈਂ ਕੀ ਲੈਣਾ?
ਇਹ ਮੈਨੂੰ ਕਹਿੰਦਾ ਐਂ ਤੇ ਐਂ ਕਰ ਦੇ।
ਨਾ ਨਾ, ਕਾਹਨੂੰ ਮਾਰਦਾ ਜਮੀ ਮਰ।
ਇਹ ਮੈਨੂੰ ਕਹਿੰਦਾ।
ਯਾਰ ਮਰੂਗਾ ਇਹ ਤਾਂ ਮਰਨਾ ਹੀ ਐ ਇਹਨੇ। ਮੰਗਿਆ ਤੇਰੇ ਨਾਲ ਤੇ ਉਹ ਚੁੱਪ।
ਲੈ ਗੱਲ ਸੁਣ ਲੈ, ਤੂੰ ਆ ਭਾਈ, ਆਏ ਆਏ।
ਐਂ ਦੱਸ, ਝੱਖਰ ਨੂੰ ਤਾਂ ਜਾਣਦਾ?
ਬਿਲਕੁਲ।
ਉਹਦਾ ਗਵਾਂਢੀ ਆ, ਮੈਂ ਮਾਰਨਾ। ਮੈਂ ਤਾਂ ਤੜਕੇ ਕਰਾਰ ਭਰਨਾ ਜਮੀ ਮਾਰਦਾ।
ਮਰ ਜੂ, ਮਰ ਜੂ ਵਿਚਾਰਾ, ਮਰ ਜੂ,
ਐ ਆਈ ਆ ਗੁਰੂ ਘਰ ਦੀ ਸੋ, ਰੋਜੀ ਦੀ ਕਸਮ।
ਮਰ ਜੂ ਇਹ।
ਰੋਜੀ ਦੀ ਕਸਮ।
ਮਾੜਾ ਓਏ, ਇੱਕ ਮਿੰਟ ਖੜ ਜਾ, ਮਾੜਾ ਜਿਹਾ ਬਚਾ ਦੇ ਬਣ ਕੇ ਮੈਂ ਕਰੂੰਗਾ ਇਹਦੇ ਤੋਂ।
ਨਹੀਂ ਬਾਈ, ਰਾਹ ਦਿੱਤਾ ਇੱਕ।
ਤੂੰ ਮੈਨੂੰ ਕਰ ਦੇ ਇੱਕ ਵਾਰੀ, ਇੱਕ ਵਾਰੀ ਹਾਂ ਤੇ ਜਾਂ ਨਾ ਕਰ।
ਆਏ।
ਪਤਾ ਨਹੀਂ ਲੱਗਦਾ।
ਆਏ ਤੈਨੂੰ ਕਹਿ ਦਿਆਂ।
ਹਾਂ।
ਇਹ ਰੋਣਾ ਹੀ ਰੋਣਾ, ਇਹਨੇ ਮਰਨਾ ਹੀ ਮਰਨਾ। ਹੁਣ ਮੇਰੀ ਗੱਲ ਤੇ ਅਸਰ ਕਰੇਗਾ ਫਿਰ ਕਰੂੰਗਾ।
ਹਾਂ।
ਨਹੀਂ ਕਰਨਾ।
ਹੈ।
ਬੱਚਾ ਲਾ, ਚੁੱਪ ਕਰਕੇ ਬੱਚਾ ਲਾ।
ਇੱਕ ਮਿੰਟ ਖੜੋ ਜਾ, ਮੈਂ ਤੈਨੂੰ ਦੱਸਦਾ ਕੋਈ ਗੱਲ ਮੇਰੀ ਤਾਂ ਉਵੇਂ ਜਿਵੇਂ ਕਰਦੇ ਆ।
ਕਿਵੇਂ? ਮੈਂ ਇਹਨੂੰ ਪਤਾ ਹੀ ਨਹੀਂ ਲੱਗਾ ਕੀ ਕਿਹਾ
ਪਰਾਂ ਹੋ ਜਾ, ਤੂੰ ਦੱਸੀ ਹੁਣ।
ਇਹ ਹੁਣ ਇਹ ਐਂ ਤੇ ਐਂ ਕਹਿੰਦਾ।
ਮੇਰੀ ਨਾ ਦੱਸੀ ਗੱਲ, ਮੈਂ ਤਾਂ ਬੱਚਾ
ਹਾਂ।
ਚੱਲ ਐਂ ਤੇ ਐਂ ਕਰਦਾ। ਇੱਕ ਗੱਲ ਤੇ ਨਾ ਕਰ, ਸਾਨੂੰ ਪਤਾ। ਚੁੱਪ ਕਰਕੇ ਬਹਿ ਜਾ ਹੁਣ। ਦਲਾ ਉੱਤੇ ਮਾਝੀ ਦੀ ਅਰਕਾਸ ਦਲਾ ਉੱਤੇ ਮਾਝੀ ਦੀ।
ਇੱਕ ਮਿੰਟ, ਮੈਂ ਵੱਡੀ ਨਾ ਜਾਵਾਂ। ਨਹੀਂ ਨਹੀਂ, ਮੈਂ ਵੱਡੀ ਨਹੀਂ ਯਾਰ, ਉਹ ਮੇਰੀ ਗੱਲ ਸੁਣ ਤਾਂ, ਮੈਂ ਮੰਗਿਆ ਤੈਨੂੰ ਜੇ ਸਹੀ ਗੱਲ ਦੱਸ, ਤੂੰ ਉਹਦਾ ਗਵਾਂਢੀ ਕਰਕੇ ਮੈਨੂੰ ਮਾਰਦਾ ਕਿਉਂ ਯਾਰ?
ਆ ਛੱਡ। ਪਹਿਲੇ ਛੱਡ ਤਾਂ, ਛੱਡ ਤਾਂ ਦੇ ਹੁਣ।
ਹਾਂ, ਚੱਲ ਛੱਡ ਬੱਚਾ ਪਰਾਂ। ਦੱਸੀ ਨਾ ਇਹਨੂੰ, ਮੰਗਿਆ ਪਰਾਂ ਹੋ ਜਾ।
ਦੱਸ ਤਾਂ।
ਦੱਸਣਾ ਨਹੀਂ ਇਹਨੂੰ।
ਬਾ ਕੋਈ
ਦੱਸੀ ਨਾ ਇਹਨੂੰ। ਦੋ ਦੀਆਂ ਮਈਆਂ 20 20 ਮਈਆਂ ਦਵਾਉਂਦੇ ਆ, ਭੈਣ ਚੋਦ ਦੀ ਇੱਕ ਮੈਂ ਨਾ ਲੈਣ ਜਾਊਗੀ ਸੱਤ। ਆ ਤੇਰੀ ਇੱਜ਼ਤ ਕਰੀਏ ਪ੍ਰਮਾਤਮਾ ਦੀ ਸਹੁੰ ਮੈਂ। ਹਾਂਜੀ।
ਵੀ ਭਾਈ ਦੇਖੋ, ਮੈਂ ਖੋਲ ਲਈ।
देख तो सही।
ਆਪਣੀ ਆਪਣੀ।
एक मिनट, दूध देखी थानों का बेटे, दूध देखी, खिंची ਇਹਨੂੰ।
ਹਾਂ, ਦੇਖ ਲੈ।
ਚਵਾਈ ਦਾ 100 ਦੀ 100 ਮੰਗਿਆ।
100 ਹੈ, ਪਹਿਲੇ ਚੱਕੀ ਗਈ ਹੈ ਖੜੀ।
ਚਵਾਈ ਦੀ ਕੋਈ
अबे दूध पी के देख लो बाकी।
100 ਕੀ 100 ਹੈ ਚਵਾਈ ਦਾ।
पल्ले फटी हुई था।
ਪਰਸੋਂ ਹੀ ਸੂਈ ਹੱਥ ਨਹੀਂ ਖਾਲੀ ਹੈ ਬਹੁਤ।
ये पल्ले में तो ये
चलो, ये तो सही है।
खुआर चल रही है बहुत खतरनाक पल्ले में।